ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਖਾਲਸਾ ਜੀ, ਜੋ ਵੀ ਇਨਸਾਨ ਸ਼ਹੀਦਾਂ ਦੇ ਉੱਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਜਾਂ ਜਿੰਨੇ ਵੀ ਸ਼ਹੀਦ ਹੋਏ ਆ, ਉਹਨਾਂ ਦੇ ਉੱਪਰ ਯਕੀਨ ਕਰਦਾ ਏ, ਸ਼ਰਧਾ ਭਾਵਨਾ ਭਰੋਸਾ ਰੱਖਦਾ ਏ, ਤਾਂ ਬਾਬਾ ਦੀਪ ਸਿੰਘ ਸਾਹਿਬ ਜੀ ਉਸ ਇਨਸਾਨ ਦੀ ਹਰ ਮੁਸ਼ਕਲ ਟਾਈਮ ਤੇ ਸਮੇਂ ਤੇ ਉਹਨਾਂ ਦੇ ਕਿਰਪਾ ਕਰ ਦਿੰਦੇ ਨੇ ਤੇ ਉਹਨਾਂ ਨੂੰ ਦੁੱਖਾਂ ਰੋਗਾਂ ਤੋਂ ਕੱਢ ਦਿੰਦੇ ਨੇ। ਕਿਉਂਕਿ ਖਾਲਸਾ ਜੀ, ਮਾੜਾ ਸਮਾਂ ਹਰ ਇੱਕ ਇਨਸਾਨ ਤੇ ਆ ਜਾਂਦਾ ਏ, ਦੁੱਖ ਰੋਗ ਵੀ ਹਰ ਬੰਦੇ ਦੇ ਆਉਂਦੇ ਜਾਂਦੇ ਰਹਿੰਦੇ ਨੇ, ਪਰ ਜੇ ਉਹਦੀ ਪਿੱਠ ਦੇ ਉੱਤੇ ਖੜਾ ਕੋਈ ਖਾਲਸਾ ਜੀ ਉਹਦੇ ਤੇ ਹਰ ਸਮੇਂ ਨਿਗਾਹ ਰੱਖਦਾ ਹੋਵੇ, ਤਾਂ ਰੱਬ ਉਹਨੂੰ ਦੁੱਖਾਂ ਰੋਗਾਂ ਦੇ ਵਿੱਚੋਂ ਕੱਢ ਲੈਂਦਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅਮਰ ਸ਼ਹੀਦ, ਅਨੋਖੇ ਸ਼ਹੀਦ, ਜਿਸ ਵੀ ਇਨਸਾਨ ਤੇ ਦੁੱਖਾਂ ਰੋਗਾਂ ਦੇ ਵਿੱਚੋਂ ਕੱਢਣਾ ਹੁੰਦਾ ਏ, ਬਖਸ਼ਿਸ਼ ਕਰਨੀ ਹੁੰਦੀ ਏ, ਤਾਂ ਉਹ ਸਾਰਾ ਕੁਝ ਉਸ ਇਨਸਾਨ ਨੂੰ ਸੋਝੇ ਦੇ ਕੇ, ਮੇਰੇ ਕਹਿਣ ਦਾ ਭਾਵ ਖਾਲਸਾ ਜੀ ਕਿ ਉਸ ਨੂੰ ਸਮੱਤ ਬਖਸ਼ ਕੇ ਬਾਬਾ ਜੀ ਨੇ ਦੱਸ ਦੇਣਾ ਹੁੰਦਾ ਏ ਕਿ ਕੋਈ ਹਿੰਟ ਦੇ ਕੇ ਕਿ ਕੀ ਅਰਦਾਸ ਕਰਨੀ ਏ ਤੇ ਕਿਵੇਂ ਕਰਨੀ ਏ। ਇਸੇ ਤਰ੍ਹਾਂ ਖਾਲਸਾ ਜੀ, ਜੇ ਤੁਸੀਂ ਕੁਝ ਚਾਹੁੰਦੇ ਹੋ ਵੀ ਤੁਹਾਨੂੰ ਉਹ ਪ੍ਰਾਪਤ ਹੋਵੇ, ਉਹ ਚੀਜ਼ ਤੁਹਾਨੂੰ ਮਿਲੇ, ਤੁਹਾਡੇ ਦੁੱਖ ਰੋਗ ਕੱਟੇ ਜਾਣ, ਤੁਸੀਂ ਜਾਂ ਚਾਹੁੰਦੇ ਹੋ ਕਿ ਕੋਈ ਮਾੜਾ ਸਮਾਂ ਆਇਆ ਏ ਜਾਂ ਆਉਣ ਵਾਲਾ ਏ ਤਾਂ ਉਹ ਕੱਟਿਆ ਜਾਵੇ, ਤਾਂ ਫਿਰ ਉਸ ਚੀਜ਼ ਦੇ ਲਈ ਅਰਦਾਸ ਤੁਸੀਂ ਕਿਵੇਂ ਕਰਨੀ ਏ? ਤਾਂ ਖਾਲਸਾ ਜੀ, ਇਹ ਗੱਲ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਆਪਾਂ ਨੂੰ ਕਿਸੇ ਹਿੰਟ ਜਰੀਏ ਜਾਂ ਕਿਸੇ ਗੁਰਸਿੱਖ ਜਰੀਏ ਜਾਂ ਸੁਪਨੇ ਦੇ ਵਿੱਚ ਆ ਕੇ ਆਪੇ ਆਪਾਂ ਨੂੰ ਸੋਝੀ ਪਾਉਣਾ ਹੁੰਦਾ ਹੈ ਕਿ ਤੁਸੀਂ ਅਰਦਾਸ ਕਿਵੇਂ ਕਰਨੀ ਏ, ਕਿਵੇਂ ਸੇਵਾ ਕਰਨੀ ਏ ਜਾਂ ਕਿਵੇਂ ਤੁਸੀਂ ਬਾਣੀ ਦਾ ਪਾਠ ਕਰਨਾ ਏ। ਇਹ ਸੁਨੇਹਾ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਗੁਰੂ ਸਾਹਿਬਾਨ ਤੁਹਾਨੂੰ ਆਪੇ ਪਹੁੰਚਾ ਦਿੰਦੇ ਨੇ। ਇਸੇ ਤਰ੍ਹਾਂ ਖਾਲਸਾ ਜੀ, ਹੁਣ ਲੱਖਾਂ ਹੀ ਸੰਗਤਾਂ ਸ਼ਹੀਦਾਂ ਸਾਹਿਬ ਸ਼ਹੀਦਾਂ ਦੇ ਦਰ ਤੋਂ ਝੋਲੀਆਂ ਭਰ ਕੇ ਲੈ ਕੇ ਜਾਂਦੀਆਂ ਨੇ, ਬਾਬਾ ਦੀਪ ਸਿੰਘ ਸਾਹਿਬ ਜੀ ਤੋਂ ਕਿਰਪਾ ਲੈਂਦੇ ਨੇ। ਜਦੋਂ ਅਸੀਂ ਉਹਨਾਂ ਨੂੰ ਉਹਨਾਂ ਲੋਕਾਂ ਦੇ ਐਕਸਪੀਰੀਅੰਸ ਪੁੱਛਦੇ ਹਾਂ ਤਾਂ ਵੀ ਤੁਹਾਨੂੰ ਕਿਵੇਂ ਲੱਗਿਆ, ਕੀ ਮਿਲਿਆ ਇੱਥੋਂ ਆ ਕੇ, ਤਾਂ ਖਾਲਸਾ ਜੀ, ਉਹ ਸਭ ਭੈਣ ਭਰਾ ਦੱਸਦੇ ਨੇ ਕਿ ਉਹ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਜੋ ਭੈਣ ਭਰਾ ਸਾਨੂੰ ਦੱਸਦੇ ਨੇ, ਉਹ ਅੱਗੇ ਅਸੀਂ ਸੰਗਤਾਂ ਦੇ ਨਾਲ ਸਾਂਝੀਆਂ ਕਰਦੇ। ਤੇ ਖਾਲਸਾ ਜੀ, ਇਹ ਕੋਈ ਪਖੰਡਵਾਦ ਨਹੀਂ ਆ, ਇਹ ਸ਼ਹੀਦਾਂ ਸਿੰਘਾਂ ਦੀ ਡਿਊਟੀ ਗੁਰੂ ਸਾਹਿਬਾਨਾਂ ਨੇ ਨਹੀਂ ਲਗਾਈ ਏ। ਗੁਰੂ ਸਾਹਿਬਾਂ ਦੇ ਲਾਡਲੇ ਸੁਪੁੱਤਰ ਹੁੰਦੇ ਆ ਖਾਲਸਾ ਜੀ ਸ਼ਹੀਦ ਸਿੰਘ, ਜਿਹੜੇ ਹਰ ਸਮੇਂ ਹਰ ਟਾਈਮ ਖਾਲਸਾ ਜੀ ਹਾਜ਼ਰ ਨਾਜ਼ਰ ਰਹਿੰਦੇ ਨੇ। ਸਾਰਿਆਂ ਤੋਂ ਭਾਵੇਂ ਨਹੀਂ, ਸੌਰੀ, ਸਰੀਰਾਂ ਤੋਂ ਭਾਵੇਂ ਨਹੀਂ ਹਨ, ਪਰ ਉਹ ਹਮੇਸ਼ਾ ਹਾਜ਼ਰ ਨਾਜ਼ਰ ਵਰਤਦੇ ਨੇ ਸੰਗਤਾਂ ਦੇ ਵਿੱਚ। ਇਸੇ ਤਰ੍ਹਾਂ ਖਾਲਸਾ ਜੀ, ਜਿਹੜੇ ਭੈਣ ਭਰਾ ਇਹ ਸੋਚਦੇ ਨੇ ਕਿ ਸ਼ਹੀਦ ਸਿੰਘ ਨਹੀਂ ਹਨ, ਕਿ ਸ਼ਹੀਦਾਂ ਸਿੰਘਾਂ ਨੂੰ ਗੁਰੂ ਸਾਹਿਬਾਨਾਂ ਤੋਂ ਅੱਗੇ ਕੀਤਾ ਹੈ, ਜਾਂ ਜਿਸ ਤਰ੍ਹਾਂ ਵੀ ਖਾਲਸਾ ਜੀ ਉਹਨਾਂ ਦੇ ਮਨ ਦੇ ਵਿੱਚ ਖਿਆਲ ਆਉਂਦਾ ਹੈ, ਤਾਂ ਖਾਲਸਾ ਜੀ ਜਿਹੜੇ ਵੀ ਪਰਿਵਾਰਾਂ ਤੇ ਸ਼ਹੀਦਾਂ ਸਿੰਘਾਂ ਦੀ ਗੁਰੂ ਸਾਹਿਬਾਨਾਂ ਦੀ ਕਿਰਪਾ ਹੋਈ ਏ, ਉਹਨਾਂ ਤੋਂ ਕਦੇ ਉਹਨਾਂ ਦੀਆਂ ਵਾਰਤਾ ਐਕਸਪੀਰੀਅੰਸ ਪੁੱਛ ਕੇ ਦੇਖਿਆ ਕਰੋ ਕਿ ਪਰਮਾਤਮਾ ਕਿੰਨੀ ਕਿਰਪਾ ਕਰਦੇ ਨੇ। ਸੋ ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜੇਕਰ ਤੁਸੀਂ ਅੱਜ ਗੁਰਪੁਰਬ ਦੇ ਦਿਹਾੜੇ ਤੇ ਆਪਣੇ ਘਰ ਦੇ ਇਸ ਕੋਨੇ ਦੇ ਵਿੱਚ ਜੋਤ ਜਗਾ ਦਿੰਦੇ ਹੋ, ਤਾਂ ਖਾਲਸਾ ਜੀ ਤੁਹਾਡੇ ਸਾਰੇ ਹੀ ਦੁੱਖ ਰੋਗ ਨੇ ਜਿਹੜੇ ਉਹ ਦੂਰ ਹੋ ਜਾਣਗੇ, ਕਿਉਂਕਿ ਖਾਲਸਾ ਜੀ ਜੋਤ ਦੇ ਵਿੱਚ ਜਿੰਨੀ ਸ਼ਕਤੀ ਹੁੰਦੀ ਏ ਕਿਸੇ ਵੀ ਚੀਜ਼ ਦੇ ਵਿੱਚ ਨਹੀਂ ਹੋ ਸਕਦੀ। ਇਹ ਤਾਂ ਆਪਾਂ ਸਾਰੇ ਹੀ ਭੈਣ ਭਰਾ ਜਾਣਦੇ ਹਾਂ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰ੍ਹਾਂ ਖਾਲਸਾ ਜੀ, ਜੋਤ ਦੀ ਸਾਡੇ ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਜ਼ਿਆਦਾ ਮਹੱਤਤਾ ਏ। ਜਿਹੜੇ ਘਰਾਂ ਦੇ ਵਿੱਚ ਜੋਤ ਜਗਦੀ ਏ ਖਾਲਸਾ ਜੀ, ਉਹਨਾਂ ਘਰਾਂ ਦਾ ਪਰਿਵਾਰ ਦਾ ਕਦੇ ਵੀ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ, ਕਿਉਂਕਿ ਪਰਮਾਤਮਾ ਦੀ ਉਹਨਾਂ ਤੇ ਕਿਰਪਾ ਹੀ ਐਨੀ ਹੁੰਦੀ ਏ। ਤੇ ਇਸ ਦੇ ਨਾਲ ਨਾਲ ਖਾਲਸਾ ਜੀ, ਅੱਜ ਧੰਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਦਿਹਾੜਾ ਹੈ। ਕਿ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ, ਤੁਹਾਡੇ ਪਰਿਵਾਰ ਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਸੋ ਇਸੇ ਤਰ੍ਹਾਂ ਖਾਲਸਾ ਜੀ, ਜਿਵੇਂ ਅੱਜ ਦੇ ਦਿਨ ਆਪਾਂ ਹਰ ਇੱਕ ਭੈਣ ਭਰਾ ਗੁਰਦੁਆਰਾ ਸਾਹਿਬ ਜਾ ਕੇ ਆਏ ਆ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਧੰਨ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦਿਹਾੜੇ ਤੇ ਕਈ ਭੈਣ ਭਰਾ ਤਾਂ ਖਾਲਸਾ ਜੀ ਘਰ ਦੇ ਵਿੱਚੋਂ ਪਰਿਵਾਰ ਸਮੇਤ ਆਪਣੇ ਬੱਚਿਆਂ ਨੂੰ ਲੈ ਕੇ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਆਏ ਨੇ, ਪਰ ਜਿਹੜੇ ਭੈਣ ਭਰਾ ਨਹੀਂ ਵੀ ਆਏ ਉਹ ਜ਼ਰੂਰ ਜਾਣ। ਸੋ ਇਸੇ ਤਰ੍ਹਾਂ ਖਾਲਸਾ ਜੀ, ਜਿਵੇਂ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਦੀਵੇ ਜਲਾਏ ਗਏ ਸੀ, ਮੋਮਬੱਤੀਆਂ ਵੀ ਜਲਾਈਆਂ ਸੀ, ਇਸੇ ਤਰ੍ਹਾਂ ਖਾਲਸਾ ਜੀ ਆਪਾਂ ਘਰ ਦੇ ਵਿੱਚ ਵੀ ਰਾਤ ਨੂੰ ਜਿਵੇਂ ਦੀਪਮਾਲਾ ਕਰਦੇ ਹਾਂ ਦੀਵਾਲੀ ਤੇ, ਉਸੇ ਤਰ੍ਹਾਂ ਆਪਾਂ ਘਰ ਦੇ ਵਿੱਚ ਖਾਲਸਾ ਜੀ ਅੱਜ ਵੀ ਆਪਾਂ ਨੇ ਦੀਵੇ ਜਗਾਉਣੇ ਆ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਦਿਹਾੜਾ ਬੜੇ ਉਤਸ਼ਾਹ ਦੇ ਨਾਲ ਮਨਾਉਣਾ ਹੈ। ਤੇ ਇਸੇ ਤਰ੍ਹਾਂ ਖਾਲਸਾ ਜੀ ਨਾਲ ਨਾਲ ਆਪਾਂ ਨੂੰ ਧੰਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਪਾਤਸ਼ਾਹ ਜੀ ਦੇ ਬਚਨਾਂ ਦਾ ਪਾਲਣ ਵੀ ਕਰਨਾ ਚਾਹੀਦਾ, ਉਹਨਾਂ ਦੇ ਦੱਸੇ ਰਾਹਾਂ ਤੇ ਚੱਲਣਾ ਚਾਹੀਦਾ। ਇਕੱਲਾ ਇਹੀ ਨਹੀਂ ਕਿ ਆਪਾਂ ਹਾਂਜੀ ਗੁਰਦੁਆਰਾ ਸਾਹਿਬ ਜਾ ਆਏ ਹਾਂ, ਉੱਥੇ ਦੀਵੇ ਜਗਾ ਆਏ ਹਾਂ, ਮੋਮਬੱਤੀਆਂ ਜਗਾ ਆਏ ਹਾਂ, ਬਸ ਇੱਥੇ ਤੱਕ ਹੀ ਆਪਾਂ ਸੀਮਿਤ ਨਹੀਂ ਰਹਿਣਾ। ਆਪਾਂ ਗੁਰਬਾਣੀ ਦੇ ਨਾਲ ਵੀ ਜੁੜਨਾ ਹੈ ਤੇ ਨਾਲ ਆਪਾਂ ਜਿੰਨਾ ਵੀ ਹੋ ਸਕਦਾ ਹੈ ਓਨਾ ਆਪਾਂ ਹੋਰ ਭੈਣ ਭਰਾਵਾਂ ਨੂੰ ਵੀ ਗੁਰਬਾਣੀ ਦੇ ਨਾਲ ਜੋੜਨਾ ਹੈ। ਸੋ ਇਸ ਤਰ੍ਹਾਂ ਖਾਲਸਾ ਜੀ, ਜਿਵੇਂ ਅੱਜ ਆਪਾਂ ਘਰ ਦੇ ਵਿੱਚ ਦੀਵੇ ਜਗਾਉਣੇ ਨੇ ਤੇ ਜੇ ਦੀਵੇ ਜਗਾਉਣ ਦੇ ਨਾਲ ਨਾਲ ਖਾਲਸਾ ਜੀ ਤੁਸੀਂ ਆਪਣੇ ਘਰ ਦੇ ਵਿੱਚ ਇਸ ਕੋਨੇ ਤੇ ਤੁਸੀਂ ਦੇਸੀ ਘਿਓ ਦਾ ਦੀਵਾ ਜਾਂ ਫਿਰ ਜੋਤ ਕਹਿ ਲਓ ਜਗਾਓਗੇ ਤੇ ਤੁਹਾਡੇ ਘਰ ਤੇ ਪਰਮਾਤਮਾ ਦੀ ਕਿਰਪਾ ਹੋਵੇਗੀ। ਜੇਕਰ ਖਾਲਸਾ ਜੀ ਜਿਵੇਂ ਆਪਾਂ ਹੁਣ ਭੈਣ ਭਰਾ ਕਈ ਸੋਚਣਗੇ ਕਿ ਆਪਾਂ ਤਾਂ ਹਰ ਰੋਜ਼ ਹੀ ਜੋਤ ਜਗਾਉਣੇ ਆ, ਤੇ ਖਾਲਸਾ ਜੀ ਜਿਵੇਂ ਆਪਣਾ ਹਰ ਰੋਜ਼ ਜਨਮ ਦਿਹਾੜਾ ਨਹੀਂ ਆਉਂਦਾ, ਸੇਮ ਉਸੇ ਤਰ੍ਹਾਂ ਹੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਅੱਜ ਜਨਮ ਦਿਹਾੜਾ ਏ ਤੇ ਇਹ ਆਪਣੇ ਲਈ ਬਹੁਤ ਹੀ ਖਾਸ ਦਿਨ ਏ। ਤੇ ਜੇਕਰ ਆਪਾਂ ਇਸ ਦਿਨ ਤੇ ਇਸ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚ ਜੋਤ ਜਗਾ ਕੇ ਪਰਮਾਤਮਾ ਦਾ ਦੀ ਗੁਰਬਾਣੀ ਦਾ ਨਾਮ ਜਪਾਂਗੇ, ਜਪਜੀ ਸਾਹਿਬ ਦਾ ਪਾਠ ਕਰਾਂਗੇ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਆਪਣੇ ਪਰਿਵਾਰ ਦੇ ਲਈ ਹੱਥ ਜੋੜ ਕੇ ਅਰਦਾਸ ਬੇਨਤੀ ਕਰਾਂਗੇ ਤੇ ਪਰਮਾਤਮਾ ਸਾਡੀ ਅਰਦਾਸ ਬੇਨਤੀ ਕਿਉਂ ਨਹੀਂ ਸੁਣਨਗੇ।
ਕਮੀਆਂ ਤਾਂ ਖਾਲਸਾ ਜੀ ਜਿੰਨੀਆਂ ਵੀ ਹੋਣ ਉਹ ਆਪਣੇ ਵਿੱਚ ਹੀ ਹੁੰਦੀਆਂ ਨੇ, ਪਰ ਆਪਾਂ ਨੂੰ ਪਤਾ ਲੱਗਦਾ ਨਹੀਂ ਤੇ ਆਪਾਂ ਕੋਸਦੇ ਹਾਂ ਪਰਮਾਤਮਾ ਨੂੰ। ਸੋ ਇਸ ਤਰ੍ਹਾਂ ਖਾਲਸਾ ਜੀ ਤੁਸੀਂ ਦੀਵਿਆਂ ਦੇ ਨਾਲ ਨਾਲ ਆਪਣੇ ਘਰ ਦੇ ਵਿੱਚ ਜੋਤ ਅੱਜ ਜ਼ਰੂਰ ਜਗਾਉਣੀ ਹੈ। ਤੇ ਜੋਤ ਖਾਲਸਾ ਜੀ ਤੁਸੀਂ ਜਾਂ ਤਾਂ ਦੀਵੇ ਦੇ ਵਿੱਚ ਹੀ ਦੇਸੀ ਘਿਓ ਪਾ ਕੇ ਤੁਸੀਂ ਜਗਾ ਸਕਦੇ ਹੋ ਤੇ ਉਸ ਦੀਵੇ ਨੂੰ ਤੁਸੀਂ ਕੱਲ੍ਹ ਬੱਤੀ ਨੂੰ ਤੇ ਦੀਵੇ ਨੂੰ ਤੁਸੀਂ ਉਹ ਭੋਰ ਕੇ ਕੁੱਟ ਕੇ ਜੋ ਮਿੱਟੀ ਬਣ ਜਾਂਦੀ ਹੈ ਤੇ ਬੱਤੀ ਨੂੰ ਜਲਾ ਕੇ ਉਹ ਤੁਸੀਂ ਗਮਲਿਆਂ 'ਚ ਵੀ ਪਾ ਸਕਦੇ ਹੋ। ਤੇ ਜਾਂ ਫਿਰ ਖਾਲਸਾ ਜੀ ਜਿਵੇਂ ਆਪਾਂ ਘਰ ਦੇ ਵਿੱਚ ਪਿੱਤਲ ਦੀ ਜੋਤ ਹੁੰਦੀ ਹੈ ਉਸ ਦੇ ਵਿੱਚ ਜੋਤ ਜਗਾਉਣੀ ਆ, ਤੁਸੀਂ ਉਸ ਦੇ ਵਿੱਚ ਜਗਾਉਣੀ ਹੈ ਤੇ ਉਸ ਦੇ ਵਿੱਚ ਵੀ ਜਗਾ ਸਕਦੇ ਹੋ। ਤੇ ਇਸ ਤੋਂ ਇਲਾਵਾ ਖਾਲਸਾ ਜੀ ਜਿਵੇਂ ਕਈ ਪਰਿਵਾਰਾਂ ਦੇ ਵਿੱਚ ਆਟੇ ਦੀ ਜੋਤ ਜਗਾਈ ਜਾਂਦੀ ਹੈ, ਆਟੇ ਦਾ ਦੀਵਾ ਤਿਆਰ ਕਰਕੇ ਉਸ ਦੇ ਵਿੱਚ ਜੋਤ ਜਗਾਈ ਜਾਂਦੀ। ਜੇਕਰ ਖਾਲਸਾ ਜੀ ਤੁਸੀਂ ਆਪਣੇ ਘਰ ਦੇ ਵਿੱਚ ਜਿਵੇਂ ਹਰ ਰੋਜ਼ ਜੋਤ ਜਗਾਉਣੇ ਹੋ ਤੇ ਜਿਵੇਂ ਤੁਸੀਂ ਪਿੱਤਲ ਦੀ ਜੋਤ ਦੇ ਵਿੱਚ ਤਾਂ ਪਹਿਲਾਂ ਤੋਂ ਹੀ ਰਹਿਰਾਸ ਦੇ ਸਮੇਂ ਤੁਸੀਂ ਜੋਤ ਜਗਾਈ ਹੁੰਦੀ ਹੈ ਤੇ ਆਪਾਂ ਸੋਚਦੇ ਹਾਂ ਕਿ ਜੋਤ ਵੱਧ ਜਾਵੇਗੀ ਤੇ ਉਸ ਤੋਂ ਬਾਅਦ ਦੇ ਵਿੱਚ ਇਸ ਦੇ ਵਿੱਚ ਹੀ ਜੋਤ ਜਗਾ ਲਵਾਂਗੇ। ਖਾਲਸਾ ਜੀ ਤੁਸੀਂ ਜੇ ਉਹ ਜੋਤ ਤੁਹਾਡੀ ਰੂਟੀਨ ਦੇ ਨਾਲ ਜਗਦੀ ਏ ਤਾਂ ਤੁਸੀਂ ਆਟੇ ਦੀ ਦਾ ਦੀਵਾ ਬਣਾ ਕੇ ਤੁਸੀਂ ਆਟੇ ਦੀ ਜੋਤ ਵੀ ਜਗਾ ਸਕਦੇ ਹੋ। ਤੇ ਉਹ ਜਿਹੜਾ ਆਟੇ ਦਾ ਦੀਵਾ, ਆਟੇ ਦੀ ਤੁਸੀਂ ਜੋਤ ਜਗਾਈ ਹੋਵੇਗੀ ਦੀਵਾ ਬਣਾ ਕੇ, ਉਸ ਨੂੰ ਤੁਸੀਂ ਦੂਸਰੇ ਦਿਨ ਤੁਹਾਡੇ ਘਰ ਦੇ ਵਿੱਚ ਗਊ ਗਾਵਾਂ ਹੋਣਗੀਆਂ, ਪਸ਼ੂ ਡੰਗਰ ਰੱਖੇ ਹੋਣਗੇ, ਉਹਨਾਂ ਨੂੰ ਤੁਸੀਂ ਚਰਾ ਸਕਦੇ ਹੋ, ਖਵਾ ਸਕਦੇ ਹੋ। ਪਰ ਜੇਕਰ ਤੁਹਾਡੇ ਘਰ ਦੇ ਵਿੱਚ ਨਹੀਂ ਵੀ ਹੈਗੀਆਂ ਤੇ ਜਿਵੇਂ ਅਵਾਰਾ ਪਸ਼ੂਆਂ ਤੇ ਕਈ ਵਾਰ ਆਪਾਂ ਨੂੰ ਬਾਹਰ ਗਲੀ ਮੁਹੱਲੇ ਦੇ ਵਿੱਚ ਖਾਲਸਾ ਜੀ ਅਕਸਰ ਹੀ ਦੇਖਣ ਨੂੰ ਮਿਲਦੇ ਨੇ, ਤਾਂ ਤੁਸੀਂ ਉਹਨਾਂ ਨੂੰ ਵੀ ਖਵਾ ਸਕਦੇ ਹੋ। ਤਾਂ ਖਾਲਸਾ ਜੀ ਹੁਣ ਕਈ ਭੈਣ ਭਰਾ ਸੋਚਣਗੇ ਕਿ ਜੋਤ ਤਾਂ ਅਸੀਂ ਹਰ ਰੋਜ਼ ਜਗਾਉਂਦੇ ਹਾਂ ਤੇ ਜੇਕਰ ਅਸੀਂ ਅੱਜ ਜੋਤ ਜਗਾ ਦੇਵਾਂਗੇ ਤੇ ਇਸ ਦੇ ਨਾਲ ਸਾਨੂੰ ਕੋਈ ਜ਼ਿਆਦਾ ਕਿਰਪਾ ਹੋਵੇਗੀ। ਖਾਲਸਾ ਜੀ ਦੇਖੋ, ਜੇਕਰ ਅਸੀਂ ਅੱਜ ਦੇ ਦਿਨ ਜੋਤ ਜਗਾਉਂਦੇ ਹਾਂ ਦੇਸੀ ਘਿਓ ਦੀ ਉਸ ਸਥਾਨ ਤੇ ਜਿੱਥੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀਆਂ, ਧੰਨ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀਆਂ ਫੋਟੋਆਂ ਪਈਆਂ ਨੇ, ਉੱਥੇ ਆਪਾਂ ਜੋਤ ਜਗਾਉਣੇ ਆ ਤੇ ਇਸ ਦੇ ਨਾਲ ਖਾਲਸਾ ਜੀ ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਹੁੰਦੀ ਹੈ। ਜ਼ਰੂਰੀ ਨਹੀਂ ਕਿ ਜਿਵੇਂ ਅੱਜ ਦੇ ਦਿਨ ਹੀ, ਜਿਹੜੇ ਵੀ ਦਿਨ ਗੁਰੂ ਸਾਹਿਬਾਨਾਂ ਦਾ, ਸ਼ਹੀਦਾਂ ਸਿੰਘਾਂ ਦਾ ਜਨਮ ਦਿਹਾੜਾ, ਪ੍ਰਕਾਸ਼ ਪੁਰਬ ਦਿਹਾੜਾ ਹੁੰਦਾ ਏ ਖਾਲਸਾ ਜੀ, ਉਸ ਦਿਨ ਹੀ ਇਸ ਤਰ੍ਹਾਂ ਰੂਟੀਨ ਦੇ ਨਾਲ ਤੁਸੀਂ ਜੋਤ ਜਗਾ ਕੇ ਸਵੇਰੇ ਦੇਗ ਤਿਆਰ ਕਰਕੇ ਗੁਰਦੁਆਰਾ ਸਾਹਿਬ ਜਾਣਾ।
ਫਿਰ ਤੁਸੀਂ ਘਰ ਦੇ ਵਿੱਚ ਜੋਤ ਜਗਾਉਣੀ, ਪਾਠ ਕਰਨਾ। ਇਸ ਤਰ੍ਹਾਂ ਖਾਲਸਾ ਜੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਆਪਾਂ ਜਨਮ ਦਿਨ ਨੂੰ ਸੈਲੀਬ੍ਰੇਸ਼ਨ ਕਰਦੇ ਹਾਂ, ਜਿਵੇਂ ਆਪਾਂ ਨੂੰ ਆਪਣੇ ਜਨਮ ਦਿਨ ਦੀ ਖੁਸ਼ੀ ਹੁੰਦੀ ਹੈ ਕਿ ਅਸੀਂ ਅੱਜ ਸੈਲੀਬ੍ਰੇਟ ਕਰਨਾ ਹੈ, ਉਸੇ ਤਰ੍ਹਾਂ ਸਾਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦਿਹਾੜੇ ਦੇ ਵੀ ਬਹੁਤ ਖੁਸ਼ੀ ਹੋਣੀ ਚਾਹੀਦੀ ਹੈ। ਇਸ ਦੇ ਨਾਲ ਨਾਲ ਖਾਲਸਾ ਜੀ ਤੁਸੀਂ ਪੁੰਨ ਦਾਨ ਦਾ ਕੰਮ ਵੀ ਜ਼ਰੂਰ ਕਰਿਆ ਕਰੋ। ਮੰਨਦੇ ਹਾਂ ਕਿ ਆਪਣੇ ਘਰ ਦੇ ਹਾਲਾਤ ਕਈ ਵਾਰ ਦਾਨ ਦੇਣ ਦੇ ਯੋਗ ਨਹੀਂ ਹੁੰਦੇਗੇ, ਪਰ ਫਿਰ ਵੀ ਖਾਲਸਾ ਜੀ ਜਿੰਨਾ ਵੀ ਤੁਹਾਡੇ ਤੇ ਪਰਮਾਤਮਾ ਦੀ ਕਿਰਪਾ ਹੈ, ਦਸਾਂ ਨੌਹਾਂ ਦੀ ਕਿਰਤ ਕਰਦੇ ਹੋ, ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਪਰਿਵਾਰ ਨੂੰ ਤੰਦਰੁਸਤੀਆਂ ਬਖਸ਼ਣ ਤੇ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਉਸ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਖਾਲਸਾ ਜੀ ਤੁਸੀਂ ਜ਼ਰੂਰ ਜ਼ਰੂਰ ਤੋਂ ਜ਼ਰੂਰ ਜਿੰਨਾ ਵੀ ਦਸਵੰਧ ਦੇ ਤੌਰ ਦੇ ਨਾਲ ਤੁਸੀਂ ਪੁੰਨ ਦਾਨ ਕਰ ਸਕਦੇ ਹੋ, ਓਨਾ ਹੀ ਕਰਿਆ ਕਰੋ। ਜਿਵੇਂ ਖਾਲਸਾ ਜੀ ਹੁਣ ਆਪਣੇ ਕਈ ਇਸ ਤਰ੍ਹਾਂ ਦੇ ਪਿੰਡ ਸ਼ਹਿਰ ਕਈ ਆਪਾਂ ਦੇਖਦੇ ਹੀ ਹਾਂ, ਉਹ ਆਪਣੇ ਵੱਡ ਵਡੇਰਿਆਂ ਦੇ ਨਾਮਾਂ ਦੇ ਸਰਾਧ ਕਰਦੇ ਨੇ ਜਾਂ ਕੁਛ ਵੀ ਲਗਾ ਲਓ। ਖਾਲਸਾ ਜੀ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਜੇਕਰ ਖਾਲਸਾ ਜੀ ਆਪਾਂ ਇਸ ਤਰ੍ਹਾਂ ਦਸਵੰਧ ਹੀ ਕੱਢਦੇ ਰਹੀਏ ਤੇ ਕੋਈ ਵੀ ਖਾਲਸਾ ਜੀ ਆਪਣੇ ਜੀਵਨ ਦੇ ਵਿੱਚ, ਜ਼ਿੰਦਗੀ ਦੇ ਵਿੱਚ ਕਿਸੇ ਵੀ ਚੀਜ਼ ਨੂੰ ਲੈ ਕੇ ਮਾੜਾ ਪ੍ਰਭਾਵ ਨਹੀਂ ਪਾਉਂਦਾ ਗਾ ਤੇ ਨਾ ਹੀ ਖਾਲਸਾ ਜੀ ਕਿਸੇ ਦਾ ਪ੍ਰਭਾਵ ਪਾਇਆ ਹੋਇਆ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਮੁਸ਼ਕਲ ਖੜੀ ਕਰੇ। ਸੋ ਇਸੇ ਤਰ੍ਹਾਂ ਖਾਲਸਾ ਜੀ ਤੁਸੀਂ ਆਪਣੇ ਘਰ ਦੇ ਵਿੱਚ ਅੱਜ ਜੋਤ ਜਗਾਉਣੀ ਏ ਤੇ ਸਾਡੇ ਜਿਹੜੇ ਪਹਿਲਾਂ ਬਜ਼ੁਰਗ ਹੁੰਦੇ ਸੀ ਖਾਲਸਾ ਜੀ, ਉਹਨਾਂ ਦਾ ਇਹ ਕਹਿਣਾ ਹੁੰਦਾ ਸੀ ਕਿ ਜਿਵੇਂ ਹੀ ਅਸੀਂ ਆਪਣੇ ਘਰ ਦੇ ਵਿੱਚ ਜੋਤ ਜਗਾਉਣੀ ਆ ਜਾਂ ਫਿਰ ਸਰ੍ਹੋਂ ਦੇ ਤੇਲ ਦਾ ਦੀਵਾ ਜਗਾਉਣੇ ਆ, ਉਸ ਦੇ ਨਾਲ ਖਾਲਸਾ ਜੀ ਕੀ ਹੁੰਦਾ ਏ, ਜੋ ਦੀਵਾ ਏ ਖਾਲਸਾ ਜੀ ਉਹ ਤਾਂ ਸਿਰਫ ਤੇ ਸਿਰਫ ਵਾਤਾਵਰਨ ਨੂੰ ਹੀ ਸ਼ੁੱਧ ਕਰਦਾ ਹੈ। ਤੇ ਜਦੋਂ ਆਪਾਂ ਘਰ ਦੇ ਵਿੱਚ ਜੋਤ ਜਗਾਉਣੇ ਆ, ਜਿਹੜੇ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਮ ਦੀ ਜੋਤ ਜਗਾਉਣੇ ਆ ਖਾਲਸਾ ਜੀ, ਉਹ ਸਾਡੀ ਇਸ ਸੇਵਾ ਤੋਂ ਖੁਸ਼ ਹੋ ਕੇ ਸਾਡੇ ਪਰਿਵਾਰ ਤੇ ਘਰ ਤੇ ਮਿਹਰ ਭਰਿਆ ਹੱਥ ਰੱਖਦੇ ਨੇ, ਸਾਡੇ ਸਾਰੇ ਦੁੱਖ ਰੋਗ ਨੇ ਜਿਹੜੇ ਕੱਟ ਦਿੰਦੇ ਨੇ। ਤੇ ਇੱਕ ਖਾਲਸਾ ਜੀ ਆਪਣੇ ਘਰ ਦੇ ਜਿਹੜੇ ਬਜ਼ੁਰਗ ਸਨ ਉਹਨਾਂ ਦਾ ਇਹ ਵੀ ਕਹਿਣਾ ਹੁੰਦਾ ਸੀ ਕਿ ਜਿਵੇਂ ਜਿਵੇਂ ਜੋਤ ਦਾ ਘਿਓ ਆਪਾਂ ਜੋਤ ਜਗਾਉਣੇ ਆ, ਜੋਤ ਦਾ ਘਿਓ ਸੜਦਾ ਏ, ਉਸ ਨਾਲ ਆਪਣੇ ਜਿਹੜੇ ਦੁੱਖ ਰੋਗ ਨੇ ਨਾ ਉਹ ਕੱਟੇ ਜਾਂਦੇ ਨੇ। ਜਦੋਂ ਖਾਲਸਾ ਜੀ ਆਪਾਂ ਸ਼ਹੀਦਾਂ ਸਾਹਿਬ ਜਾਂ ਗੁਰਦੁਆਰਾ ਸਾਹਿਬ ਜਾਂਦੇ ਆ, ਜਗਦੀ ਜਗਦੀ ਜੋਤ ਦੇ ਵਿੱਚ ਆਪਾਂ ਘਿਓ ਪਾ ਕੇ ਆਉਂਦੇ ਆ। ਖਾਲਸਾ ਜੀ, ਉਹ ਘਿਓ ਕਿਉਂ ਪਾਇਆ ਜਾਂਦਾ ਹੈ? ਕਿਉਂਕਿ ਜਿਵੇਂ ਜਿਵੇਂ ਉਹ ਜੋਤ ਜਗਦੀ ਹੈ, ਘਿਓ ਮਤਲਬ ਕਿ ਸੜਦਾ ਹੈ, ਖਤਮ ਹੁੰਦਾ ਹੈ ਖਾਲਸਾ ਜੀ, ਉਸੇ ਤਰ੍ਹਾਂ ਆਪਣੇ ਜਿਹੜੇ ਦੁੱਖ ਰੋਗ ਨੇ ਨਾ ਉਹ ਕੱਟੇ ਜਾਂਦੇ ਨੇ। ਜਿਵੇਂ ਆਪਾਂ ਕਹਿ ਦਿੰਦੇ ਆ ਕਿ ਆਪਾਂ ਸ਼ਹੀਦਾਂ ਸਾਹਿਬ ਤੋਂ ਜੋਤ ਦਾ ਘਿਓ ਲਿਆਉਂਦੇ ਆ ਤੇ ਉਸ ਦੇ ਨਾਲ ਸਾਡੇ ਜਿਹੜੇ ਰੋਗ ਨੇ ਖਤਮ ਹੋ ਜਾਂਦੇ ਨੇ, ਸਾਡੇ ਦੁੱਖ ਤਕਲੀਫ ਨੇ ਜਿਹੜੇ ਘਟ ਜਾਂਦੇ ਨੇ। ਇਸ ਤਰ੍ਹਾਂ ਹੀ ਸੇਮ ਖਾਲਸਾ ਜੀ ਹੁੰਦਾ ਹੈ ਕਿ ਜਿਵੇਂ ਜੋਤ ਦੇ ਵਿੱਚ ਘਿਓ ਪਾਉਂਦੇ ਆ, ਉਹਦੇ ਨਾਲ ਵੀ ਆਪਣੇ ਦੁੱਖ ਰੋਗ ਨੇ ਜਿਹੜੇ ਕੱਟੇ ਜਾਂਦੇ ਨੇ। ਇਸ ਤਰ੍ਹਾਂ ਖਾਲਸਾ ਜੀ, ਜਿਵੇਂ ਤੁਸੀਂ ਆਪਣੇ ਘਰ ਦੇ ਵਿੱਚ ਅੱਜ ਤੁਸੀਂ ਜੋਤ ਜਗਾਓਗੇ ਪ੍ਰਕਾਸ਼ ਪੁਰਬ ਦਿਹਾੜੇ ਤੇ ਖਾਲਸਾ ਜੀ, ਉਸ ਦੇ ਨਾਲ ਜਿਵੇਂ ਜਿਵੇਂ ਉਹ ਜੋਤ ਜਗੇਗੀ ਉਵੇਂ ਉਵੇਂ ਤੁਹਾਡੇ ਜਿਹੜੇ ਦੁੱਖ ਤਕਲੀਫ ਨੇ ਨਾ ਉਹ ਦੂਰ ਹੋ ਜਾਣਗੇ। ਕਿਉਂਕਿ ਖਾਲਸਾ ਜੀ, ਜਿੰਨੀ ਜੋਤ ਦੇ ਵਿੱਚ ਤਾਕਤ ਤੇ ਪਾਵਰ ਹੁੰਦੀ ਹੈ ਨਾ ਖਾਲਸਾ ਜੀ, ਕਿਸੇ ਵੀ ਜਗ੍ਹਾ ਤੇ ਭਾਵੇਂ ਤੁਸੀਂ ਕਿਤੇ ਵੀ ਜਾ ਆਓ, ਬਾਬਿਆਂ ਦੇ ਕੋਲ, ਪੰਡਤਾਂ ਦੇ ਕੋਲ, ਤੁਹਾਨੂੰ ਖਾਲਸਾ ਜੀ ਕਿਤੋਂ ਵੀ ਫਰਕ ਨਹੀਂ ਪੈਣਾ। ਜਿੰਨੀ ਆਪਣੀ ਗੁਰਬਾਣੀ ਦੇ ਵਿੱਚ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦੇ ਵਿੱਚ, ਜੋਤ ਦੇ ਵਿੱਚ ਜਿੰਨੀ ਪਾਵਰ ਏ, ਓਨੀ ਕਿਸੇ ਦੇ ਵਿੱਚ ਨਹੀਂ ਹੈਗੀ। ਜੋ ਚੀਜ਼ ਖਾਲਸਾ ਜੀ ਸਾਨੂੰ ਪਰਮਾਤਮਾ ਤੋਂ ਮਿਲਣੀ ਏ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਮਿਲਣੀ ਏ ਖਾਲਸਾ ਜੀ, ਉਹ ਅਸੀਂ ਚੀਜ਼ ਕਿਤੋਂ ਵੀ ਪ੍ਰਾਪਤ ਨਹੀਂ ਕਰ ਸਕਦੇ। ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਜੋਤ ਜਗਾਉਣੇ ਹੋ ਖਾਲਸਾ ਜੀ ਤਾਂ ਬਹੁਤ ਵਧੀਆ ਗੱਲ ਏ। ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਜੋਤ ਨਹੀਂ ਵੀ ਜਗਾਉਂਦੇ ਤਾਂ ਅੱਜ ਜ਼ਰੂਰ ਖਾਲਸਾ ਜੀ ਤੁਸੀਂ ਜੋਤ ਨੂੰ ਜਗਾਇਓ, ਕਿਉਂਕਿ ਅੱਜ ਧੰਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਦਿਹਾੜਾ ਏ ਤੇ ਇਸ ਦਿਨ ਤੁਸੀਂ ਆਪਣੇ ਘਰ ਦੇ ਵਿੱਚ ਜਿੱਥੇ ਪਾਠ ਪੂਜਾ ਕਰਦੇ ਹੋ ਉਸ ਜਗ੍ਹਾ ਤੇ ਜਦੋਂ ਜੋਤ ਜਗਾਓਗੇ, ਕੋਲ ਬੈਠ ਕੇ ਜਪਜੀ ਸਾਹਿਬ ਦਾ ਪਾਠ ਕਰੋਗੇ, ਧੂਫ ਬੱਤੀ ਕਰਕੇ ਅਰਦਾਸ ਬੇਨਤੀ ਕਰੋਗੇ, ਤੁਹਾਡੇ ਸਾਰੇ ਹੀ ਦੁੱਖ ਰੋਗ ਨੇ ਜਿਹੜੇ ਉਹ ਕੱਟੇ ਜਾਣਗੇ। ਸੋ ਇਸੇ ਤਰ੍ਹਾਂ ਖਾਲਸਾ ਜੀ, ਕਈ ਭੈਣ ਭਰਾ ਤਾਂ ਖਾਲਸਾ ਜੀ ਇਸ ਗੱਲ ਨੂੰ ਵੀ ਮਜ਼ਾਕ ਦੇ ਵਿੱਚ ਲੈ ਜਾਂਦੇ ਨੇ। ਉਹਨਾਂ ਦਾ ਕਹਿਣਾ ਹੁੰਦਾ ਹੈ ਕਿ ਇਸ ਤਰ੍ਹਾਂ ਕਰਨ ਦੇ ਨਾਲ ਕੀ ਹੋ ਜਾਵੇਗਾ, ਕਿਉਂਕਿ ਉਹਨਾਂ ਦੀ ਸੋਚ ਹੀ ਉੱਥੇ ਤੱਕ ਹੁੰਦੀ ਏ। ਜਦੋਂ ਆਪਣੀ ਸੋਚ ਨੂੰ ਉੱਥੇ ਤੱਕ ਰੱਖਦੇ ਨੇ, ਫਿਰ ਉਹ ਖਾਲਸਾ ਜੀ ਜੇ ਜੋਤ ਜਗਾ ਲੈਣ, ਪਾਠ ਕਰ ਲੈਣ, ਗੁਰਦੁਆਰਾ ਸਾਹਿਬ ਵੀ ਜਾ ਆਉਣ, ਤੇ ਫਿਰ ਕਹਿੰਦੇ ਨੇ ਕਿ ਸਾਨੂੰ ਫਲ ਨਹੀਂ ਮਿਲਦਾ। ਜਦੋਂ ਆਪਾਂ ਮਨ ਦੇ ਵਿੱਚ ਸੋਚ ਹੀ ਇੱਦਾਂ ਦੀ ਬਣਾਈ ਹੋਈ ਏ ਕਿ ਇਹ ਸਭ ਕਰਨ ਦੇ ਨਾਲ ਕੀ ਹੋਵੇਗਾ, ਕੁਝ ਨਹੀਂ ਹੋਣਾ, ਤਾਂ ਖਾਲਸਾ ਜੀ ਫਿਰ ਹੋਣਾ ਵੀ ਕੁਝ ਨਹੀਂ। ਫਿਰ ਕਹਿ ਦਿੰਦੇ ਨੇ ਕਿ ਅਸੀਂ ਤਾਂ ਪਰਮਾਤਮਾ ਦਾ ਨਾਮ ਵੀ ਜਪਿਆ, ਜੋਤ ਵੀ ਜਗਾਈ, ਚੁਪਹਿਰੇ ਵੀ ਕੱਟੇ, ਪਰ ਸਾਨੂੰ ਤਾਂ ਫਲ ਮਿਲਿਆ ਨਹੀਂ।
ਸੋ ਇਸ ਤਰ੍ਹਾਂ ਖਾਲਸਾ ਜੀ, ਤੁਹਾਡੇ ਅੱਗੇ ਬੇਨਤੀ ਹੈ, ਜੇਕਰ ਤੁਸੀਂ ਗੁਰਬਾਣੀ ਦੇ ਜਾਪ ਕਰਦੇ ਹੋ, ਗੁਰਦੁਆਰਾ ਸਾਹਿਬ ਜਾਂਦੇ ਹੋ, ਤਾਂ ਵਿਸ਼ਵਾਸ ਵੀ ਰੱਖੋ, ਪਰਮਾਤਮਾ ਤੇ ਭਰੋਸਾ ਵੀ ਰੱਖੋ ਖਾਲਸਾ ਜੀ, ਫਿਰ ਹੀ ਤੁਹਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ। ਜੇ ਤੁਸੀਂ ਭਰੋਸਾ ਹੀ ਨਹੀਂ ਰੱਖਦੇ ਤਾਂ ਖਾਲਸਾ ਜੀ ਫਿਰ ਤੁਹਾਡੇ ਤੇ ਕਿਰਪਾ ਕਿਵੇਂ ਹੋਵੇਗੀ? ਫਿਰ ਕਿਰਪਾ ਹੋ ਹੀ ਨਹੀਂ ਸਕਦੀ। ਸੋ ਇਸੇ ਤਰ੍ਹਾਂ ਵੱਧ ਤੋਂ ਵੱਧ ਖਾਲਸਾ ਜੀ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜੋ ਤੇ ਆਪ ਵੀ ਜੁੜੋ ਤੇ ਅੱਜ ਜ਼ਰੂਰ ਆਪਣੇ ਘਰ ਦੇ ਵਿੱਚ ਜਿਵੇਂ ਦੀਵੇ ਜਗਾਉਣ ਦੇ ਨਾਲ ਨਾਲ ਦੇਸੀ ਘਿਓ ਦੀ ਜੋਤ ਜ਼ਰੂਰ ਜਗਾਓ, ਦੇਸੀ ਘਿਓ ਦਾ ਦੀਵਾ ਜ਼ਰੂਰ ਜਗਾਇਓ। ਤੇ ਇਸ ਦੇ ਨਾਲ ਨਾਲ ਖਾਲਸਾ ਜੀ ਤੁਸੀਂ ਗੁਰਦੁਆਰਾ ਸਾਹਿਬ ਵੀ ਇੱਕ ਦੇਸੀ ਘਿਓ ਦਾ ਦੀਵਾ ਜ਼ਰੂਰ ਜਗਾ ਕੇ ਆਇਓ। ਤੁਹਾਡੇ ਤੇ ਤੁਹਾਡੇ ਘਰ ਤੇ ਪਰਿਵਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਬਣੀ ਰਹੇਗੀ। ਤੁਹਾਡੇ ਸਾਰੇ ਦੁੱਖ ਰੋਗ ਕੱਟੇ ਜਾਣਗੇ, ਦਲਿੱਦਰਤਾ ਦੂਰ ਹੋਵੇਗੀ, ਰੁਕੇ ਹੋਏ ਕੰਮਾਂ ਦੇ ਵਿੱਚ ਜੋ ਰੁਕਾਵਟਾਂ ਨੇ ਉਹ ਦੂਰ ਹੋਣਗੀਆਂ ਤੇ ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਜਿੰਨਾ ਵੀ ਹੋ ਸਕਦਾ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ Baba Deep Singh Sahib ji ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ Baba Deep Singh Sahib ji ਸਭਨਾਂ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ, ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ, ਲੰਮੀਆਂ ਉਮਰਾਂ ਬਖਸ਼ਣੀਆਂ। ਧੰਨ ਧੰਨ Baba Deep Singh Sahib ji ਸਾਰੇ ਸੰਸਾਰ ਨੂੰ ਹੱਸਦੇ ਵਸਦੇ ਰੱਖਣਾ, ਸਾਰੇ ਭੈਣ ਭਰਾਵਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਹੱਸਦੇ ਵਸਦੇ ਰੱਖਣਾ, ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ।
ਸੋ ਖਾਲਸਾ ਜੀ, ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।